ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਉਂਦੇ ਵਸਦੇ ਰਹੋ ਪੰਜਾਬੀਓ, ਦੇਸਾਂ ਪ੍ਰਦੇਸਾਂ 'ਚ ਜਿਹੜੇ ਮੇਰੇ ਭਰਾ ਆਪਣੇ ਚੈਨਲ ਨੂੰ ਪਿਆਰ ਕਰਦੇ ਆ, ਉਹਨਾਂ ਦੇ ਅੱਗੇ ਮੈਂ ਰਿਕੁਐਸਟ ਕਰਦਾ ਕਿ ਕਿੱਦਾਂ ਦੀਆਂ ਲੱਗਦੀਆਂ ਆਪਣੀਆਂ ਵੀਡੀਓ ਜ਼ਰੂਰ ਦੱਸਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਥੋੜ੍ਹਾ ਜਿਹਾ ਪਿਆਰ ਹੋਰ ਵਧਾ ਦਿਓ ਤਾਂ ਜੋ ਕਿ ਮੈਂ ਤੁਹਾਨੂੰ ਵੱਖੋ ਵੱਖਰੇ ਰੰਗ ਵਿਖਾਉਂਦਾ ਰਵਾਂ। ਸੋ ਅੱਜ ਦੀ ਜਿਹੜੀ ਵਿਜ਼ਿਟ ਹੈਗੀ ਆ ਆਪਣੇ ਫਾਰਮ ਤੇ ਆ, ਤੇ ਕੁਝ ਨਵੇਂ ਪਸ਼ੂ ਐਡ ਕੀਤੇ ਸੀਗੇ ਤੇ ਮੈਂ ਕਿਹਾ ਚਲੋ ਪਬਲਿਕ ਨਾਲ ਸਾਂਝੇ ਕਰੀਏ ਵੀਡੀਓ। ਬਾਕੀ ਗੱਲਬਾਤ ਜਿਹੜੀ ਅੱਜ ਕਰਨ ਲੱਗਾ ਸੀ ਦੋਸਤੋ ਮੈਂ ਬਰੀਡਿੰਗ ਬਾਰੇ ਤੇ ਸੀਮਨ ਬਾਰੇ। ਜੇ ਕੋਈ ਮੇਰਾ ਵੀਰ ਆਪਣੇ ਨਾਲ ਜੁੜਦਾ ਜਾਂਦਾ ਤੇ ਉਹ ਥੋੜ੍ਹਾ ਜਿਹਾ ਇੰਨੀ ਕੁ ਕਸ਼ਟ ਕਰ ਲਿਓ ਕਿ ਵੀਡੀਓ ਸ਼ੇਅਰ ਕਰ ਦਿਓ ਯਾਰ, ਤੇ ਆਪਣਾ ਨਾਂ ਜ਼ਰੂਰ ਕਮੈਂਟ ਕਰ ਦਿਓ ਕਿ ਵੀਡੀਓ ਸਹੀ ਆ ਰਹੀ, ਆਪਣਾ ਨਾਂ ਦੱਸ ਦਿਓ ਤਾਂ ਜੋ ਕਿ ਮੈਂ ਵੀਡੀਓ 'ਚ ਤੁਹਾਡਾ ਨਾਂ ਲੈ ਸਕਾਂ। ਤੇ ਕਮੈਂਟ ਜ਼ਰੂਰ ਕਰਕੇ ਦੱਸਿਓ, ਸ਼ੇਅਰ ਕਰ ਦਿਓ ਵੀਡੀਓ। ਆਪਣੇ 10-15 ਵੀਰ ਜੁੜ ਗਏ ਤੇ ਆਪਾਂ ਕੰਮ ਆਪਣਾ ਸ਼ੁਰੂ ਕਰੀਏ, ਕਿਉਂਕਿ ਗੱਲਾਂ ਬਾਤਾਂ ਕਰਨੀਆਂ ਆਪਾਂ 10 ਕੁ ਮਿੰਟ। ਤੇ ਵੈਸੇ ਤਾਂ ਆਹ ਸਮਾਂ ਹੈਗਾ ਤੁਹਾਡਾ ਸੌਣ ਦਾ, ਮੈਨੂੰ ਪਤਾ, ਪਰ ਫਿਰ ਵੀ ਯਾਰ ਚਲੋ ਅੱਜ ਦਿਲ ਕਰਿਆ ਗੱਲਾਂ ਬਾਤਾਂ ਕਰਨ ਨੂੰ ਤੁਹਾਡੇ ਨਾਲ। ਕਮੈਂਟ ਕਰਿਓ ਵੀਰੇ ਵੀ ਵੀਡੀਓ ਸਹੀ ਆ ਰਹੀ ਆ। ਜਿਹੜੇ ਮੇਰੇ ਵੀਰ ਜੁੜ ਗਏ ਆ, ਕਮੈਂਟ ਕਰ ਦਿਓ, ਨਾਲੇ ਤੁਹਾਡਾ ਵੀਰੇ ਨਾਮ ਮੈਂ ਵੀਡੀਓ 'ਚ ਬੋਲ ਦੇਵਾਂ, ਕਿਉਂਕਿ ਸੱਜਣੋ ਇਹ ਇੱਕ YouTube ਤੇ Facebook ਦਾ ਪਰਿਵਾਰ ਆ ਜਿਹੜਾ ਤੁਹਾਡੇ ਨਾਲ ਹੀ ਕੰਪਲੀਟ ਹੋ ਸਕਦਾ ਸੋਹਣਿਓ, ਕਿਉਂਕਿ ਉਦਾਂ ਨਹੀਂ ਹੋ ਸਕਦਾ। ਤੇ ਕਰਿਓ ਜਰੂਰ ਮੇਰਾ ਵੀਰ ਕਮੈਂਟ ਕਿ ਵੀਡੀਓ ਸਹੀ ਆ ਰਹੀ ਆ। ਸੋ ਬਹੁਤ ਕਿਸਾਨ ਭਰਾ ਚਲੋ ਇਹਨਾਂ ਦਿਨਾਂ 'ਚ ਬਿਜੀ ਵੀ ਹੁੰਦੇ ਆ, ਮੈਂ ਮਾਫੀ ਚਾਹੁੰਦਾ ਕਿ ਕਈਆਂ ਨੇ ਕਣਕ ਕੁਣਕ ਦੇ ਵਾਢੇ 'ਚ ਲੱਗੇ ਹੋਣੇ ਆ ਵਿਚਾਰੇ, ਜਾਂ ਤੂੜੀ ਬਣਦੀ ਹੋਣੀ ਕਿਤੇ। ਚਲੋ ਸਾਡਾ ਏਰੀਆ ਤਾਂ ਦੋਸਤੋ ਹਜੇ ਪਿੱਛੇ ਆ ਇੱਕ ਹਫ਼ਤਾ, ਅਸੀਂ ਤਾਂ ਹਜੇ ਕਣਕ ਖੜ੍ਹੀ ਆ, ਵੱਢਣੀ ਆ। ਸ਼ੇਅਰ ਕਰਿਓ ਮੇਰਾ ਵੀਰ, ਕਮੈਂਟ ਜ਼ਰੂਰ ਕਰਿਓ ਯਾਰ, ਕਮੈਂਟ ਕਰ ਦਿਓ ਤੇ ਆਪਾਂ ਨੂੰ ਪਤਾ ਲੱਗ ਜੇ ਵੀ ਵੀਡੀਓ ਸਹੀ ਆ ਰਹੀ ਆ। ਆਪਣੇ ਕਾਫੀ ਵੀਰ ਜੁੜੀ ਜਾਂਦੇ ਆ ਨਾਲ। ਸੋ ਕਮੈਂਟ ਨਹੀਂ ਹਜੇ ਤੱਕ ਕਿਸੇ ਵੀਰ ਨੇ ਕੀਤਾ, ਕਮੈਂਟ ਜ਼ਰੂਰ ਕਰਿਓ ਯਾਰ, ਕਮੈਂਟ ਕਰਕੇ ਦੱਸਿਓ ਵੀਡੀਓ ਸਹੀ ਆ ਰਹੀ ਆ। ਚਲੋ 6-7 ਜਣੇ ਆਪਣੇ ਨਾਲ ਜੁੜ ਗਏ ਆ ਤੇ ਆਪਾਂ ਕਰੀਏ ਗੱਲਾਂ ਬਾਤਾਂ, ਹਨਾ। ਸੋ ਗੱਲ ਅੱਜ ਕਰਨ ਲੱਗੇ ਆ ਦੋਸਤੋ ਆਪਾਂ ਬਰੀਡਿੰਗ ਪਰਪਸ ਉੱਪਰ, ਵੀ ਇਨ ਬਰੀਡ ਕੀ ਹੁੰਦੀ ਆ, ਲਾਈਨ ਬਰੀਡ ਕੀ ਹੁੰਦੀ ਆ, ਆਊਟ ਬਰੀਡ ਕੀ ਹੁੰਦੀ ਆ ਤੇ ਕਲੋਜ਼ ਬਰੀਡਿੰਗ ਕੀ ਹੁੰਦੀ ਆ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਨੀ ਚਾਹੁੰਦਾ, ਇਕਬਾਲ ਸਿੰਘ ਕਹਿ ਰਹੇ ਆ ਸਹੀ ਆ, ਠੀਕ ਆ, ਧੰਨਵਾਦ ਇਕਬਾਲ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਮੈਂਟ ਕਰਨ ਲਈ। ਸ਼ੇਅਰ ਜ਼ਰੂਰ ਕਰ ਦਿਓ ਭਰਾ ਇੱਕ ਦੋ ਗਰੁੱਪਾਂ 'ਚ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦੀ ਹੋਊਂਗਾ ਭਰਾਓ।
ਇਨ ਬਰੀਡਿੰਗ ਇਹ ਹੁੰਦੀ ਆ ਦੋਸਤੋ, ਜਿੱਦਾਂ ਆਪਾਂ ਅੱਗੇ ਵੀ ਗੱਲ ਕੀਤੀ ਇੱਕ ਦਿਨ ਤਾਲਬ ਹੁਸੈਨ ਦੇ ਫਾਰਮ ਤੇ ਕਿ ਇਨ ਬਰੀਡ ਦਾ ਸ਼ਿਕਾਰ ਉਹ ਹੁੰਦੇ ਆ ਪਸ਼ੂ, ਜਿੱਦਾਂ ਧੀ ਤੋਂ ਫਿਰ ਦੁਬਾਰਾ ਪ੍ਰੈਗਨੈਂਟ ਉਸੇ ਬੁੱਲ ਤੋਂ ਹੋ ਜੇ ਤਾਂ ਇਨ ਬਰੀਡ ਹੋ ਗਈ। ਇਨ ਬਰੀਡਿੰਗ ਤੋਂ ਬਾਅਦ ਹੁੰਦੀ ਹੈ ਇੱਕ ਕਲੋਜ਼ ਬਰੀਡਿੰਗ। ਜਿਹੜੀ ਕਲੋਜ਼ ਬਰੀਡਿੰਗ ਹੁੰਦੀ ਆ ਦੋਸਤੋ, ਕਲੋਜ਼ ਬਰੀਡਿੰਗ ਉਹ ਹੁੰਦੀ ਆ ਕਿ ਜਿੱਦਾਂ ਇੱਕ ਬੁੱਲ ਹੋਵੇ, ਉਹਦਾ ਭਰਾ ਹੋ ਜੇ ਜਾਂ ਉਹਦਾ ਹੀ ਬੱਚਾ ਹੋ ਜੇ, ਫਿਰ ਉਹ ਉਸੇ ਦੀਆਂ ਧੀਆਂ ਤੇ ਲੱਗ ਗਿਆ ਤਾਂ ਉਹ ਕਲੋਜ਼ ਬਰੀਡਿੰਗ ਹੋ ਗਈ। ਇਨ ਬਰੀਡਿੰਗ ਵੀ ਮਾੜੀ ਆ ਤੇ ਕਲੋਜ਼ ਬਰੀਡਿੰਗ ਵੀ ਮਾੜੀ ਆ। ਵੈਸੇ ਹਜੇ ਤੱਕ ਮੈਂ ਰਿਜ਼ਲਟ ਨਹੀਂ ਵੇਖੇਗੇ, ਪਰ ਪਸ਼ੂ ਦੀ ਸਿਹਤ ਨਹੀਂ ਕਹਿੰਦੇ ਚੰਗੀ ਰਹਿੰਦੀ, ਯਾਨੀ ਕਿ ਮੋਕ ਲੱਗ ਜਾਂਦੀ ਆ, ਪਸ਼ੂ ਦੂਸਰੇ ਨਾਲੋਂ ਗਰੋਥ ਘੱਟ ਕਰਦਾ, ਲਿੱਸਾ ਹੁੰਦਾ ਇੰਨਾ ਕਾ। ਬਾਕੀ ਦੁੱਧ ਦਾ ਤਾਂ ਨਹੀਂ ਪਤਾ ਲੱਗਾ ਵੀ ਇਹ ਬੈਕ ਵੱਜਦੀ ਕਿ ਨਹੀਂ, ਇਹ ਤਾਂ ਵਾਹਿਗੁਰੂ ਜਾਣਦਾ, ਸੁਣਿਆ ਬਹੁਤ ਆ ਲੋਕਾਂ ਤੋਂ। ਪਰ ਲਾਈਨ ਬਰੀਡਿੰਗ ਜਿਹੜੀ ਆ ਉਹ ਕਰ ਲੈਣੀ ਚਾਹੀਦੀ ਆ। ਲਾਈਨ ਬਰੀਡਿੰਗ ਉਹਨੂੰ ਕਹਿੰਦੇ ਆ ਵੀ ਜਿਵੇਂ ਥਰਡ ਜਨਰੇਸ਼ਨ 'ਚ ਜਾ ਕੇ ਜਦੋਂ ਆਪਾਂ ਬੁੱਲ ਵਰਤਦੇ ਆ, ਥਰਡ ਜਨਰੇਸ਼ਨ ਦਾ ਮਤਲਬ ਹੋ ਗਿਆ ਵੀ ਤੀਜੀ ਸਟੇਜ ਤੇ ਜਾ ਕੇ ਪੜਦਾਦਾ ਹੋ ਗਿਆ ਜਾਂ ਪੜਨਾਨਾ ਹੋ ਗਿਆ। ਸੋ ਬਲਵੰਤ ਸਿੰਘ ਬਾਈ ਜੀ ਕਹਿੰਦੇ ਓਕੇ, ਸੋ ਧੰਨਵਾਦ ਤੁਹਾਡਾ ਬਾਈ ਜੀ ਕਮੈਂਟ ਕਰਨ ਲਈ। ਤੇ ਉਹ ਥਰਡ ਜਨਰੇਸ਼ਨ 'ਚ ਆਪਾਂ ਲਾਈਨ ਬਰੀਡਿੰਗ ਬੋਲਾਂਗੇ ਵੀ ਥਰਡ ਜਨਰੇਸ਼ਨ ਆ ਗਈ ਆ ਹੁਣ, ਤੇ ਉਹਨੂੰ ਲਾਈਨ ਬਰੀਡਿੰਗ ਕਵਾਂਗੇ। ਲਾਈਨ ਬਰੀਡਿੰਗ ਕਰਨਾ ਹੀ ਮਾੜੀ ਗੱਲ ਨਹੀਂ ਹੁੰਦੀ। ਕਲੋਜ਼ ਬਰੀਡਿੰਗ ਮਾੜੀ ਆ, ਆਊਟ ਬਰੀਡਿੰਗ ਕਰਨੀ ਚਾਹੀਦੀ ਆ। ਆਊਟ ਬਰੀਡਿੰਗ ਮੰਨ ਲਓ ਜਿਵੇਂ ਆ ਹੁਣ ਸਾਹਮਣੇ ਮੇਰੇ ਕੋਲੇ ਇੱਕ ਝੋਟੀ ਆ, ਇਹਦਾ ਪਿਓ ਮੰਨ ਲਓ ਜਿਹੜਾ ਵਾ ਜਿਵੇਂ ਉਹ ਬਾਰਡਰ ਏਰੀਏ ਦਾ, ਅੰਮ੍ਰਿਤਸਰ ਵਾਲੀ ਸਾਈਡ ਦਾ, ਇਹਦੇ ਉੱਪਰ ਹੁਣ ਫਿਰੋਜ਼ਪੁਰ ਲਾਈਨ ਦਾ ਸਾਹਨ ਲਾਉਣਾ ਹੋਵੇ, ਉਹ ਆਊਟ ਬਰੀਡਿੰਗ ਆ ਜਾਣੀ। ਆਊਟ ਬਰੀਡਿੰਗ ਦਾ ਰਿਜ਼ਲਟ ਟੌਪ ਮਿਲਦਾ ਆ। ਸੋ ਆਊਟ ਬਰੀਡਿੰਗ ਕਰਨੀ ਚਾਹੀਦੀ ਆ ਆਪਣੇ ਫਾਰਮ ਤੇ। ਜਿੱਦਾਂ ਹੁਣ ਤਾਲਬ ਹੁਸੈਨ ਪਹਿਲਾਂ ਮੱਲ ਫਾਰਮ ਦੁਲਚੀਕਿਆਂ ਵਾਲੇ ਬਲੱਡ ਚੋਂ ਸਾਹਨ ਸੀਗਾ ਉਹਦੇ ਕੋਲੇ, ਉਹਦੀ ਬਰੀਡਿੰਗ ਕੀਤੀ। ਹੁਣ ਉਹਨੇ ਸੁੰਨ ਵਾਲੀ ਲਾਈਨ ਚੋਂ ਲੈ ਕੇ ਆਂਦਾ, ਹੁਣ ਉਹਨੇ ਆਊਟ ਬਰੀਡਿੰਗ ਲਿਆਂਦਾ ਵੀ ਉਹਦਾ ਲਿੰਕਾ ਟਿੰਕਾ ਇਹਨਾਂ ਨਾਲ ਹੈ ਨਹੀਂ, ਉਹਨੂੰ ਕਹਿੰਦੇ ਆਪਾਂ ਆਊਟ ਬਰੀਡਿੰਗ। ਉਹਦਾ ਰਿਜ਼ਲਟ ਉਸ ਤੋਂ ਵੀ ਵੱਧ ਮਿਲਣਾ ਉਹਨੂੰ। ਸੋ ਇਹ ਹੋ ਗਈਆਂ ਆਪਣੀਆਂ ਗੱਲਾਂ ਬਾਤਾਂ ਬਰੀਡਿੰਗ ਬਾਰੇ। ਹੁਣ ਆਪਾਂ ਚਲੋ ਇੱਕ ਗੱਲ ਕਰਨੀ ਚਾਹੁੰਦੇ ਆ ਵੀ ਨੀਲੀ ਰਾਵੀ ਦਾ ਪੰਜਾਬ ਦੇ ਵਿੱਚ 5-6 ਸਾਲ ਹੋ ਗਏ ਬੜਾ ਪ੍ਰਕੋਪ ਰਿਹਾ, ਬਹੁਤ ਜ਼ਿਆਦਾ, ਥੋੜਾ ਨਹੀਂ, ਕਿਉਂਕਿ ਨੀਲੀ ਰਾਵੀ ਉੱਪਰ ਕਾਫੀ ਬੰਦਿਆਂ ਦੀਆਂ ਚਰਚਿਤ ਗੱਲਾਂ ਆਪਾਂ ਸੁਣਦੇ ਆ ਰਹੇ ਹਾਂ, ਨੀਲੀ ਦਾ ਫਲਾਨਾ ਸਾਹਨ, ਫਲਾਨਾ ਸਾਹਨ, ਫਲਾਨਾ ਸਾਹਨ, ਹਨਾ, ਸਾਰੇ ਹੀ ਮੈਂ ਵੀ ਸੁਣਿਆ, ਹਨਾ, ਤੁਸੀਂ ਵੀ ਬਹੁਤ ਸੁਣਿਆ। ਹੁਣ ਆਪਾਂ ਜਿਹੜੇ ਪੀਟੀ ਬੁੱਲ ਆਪਾਂ ਕਹਿ ਸਕੀਏ, ਅੱਖਾਂ ਮੀਟ ਕੇ ਜਿਨ੍ਹਾਂ ਨੂੰ ਕਹਿ ਦਈਏ ਵੀ ਆਹ ਯਾਰ ਪੀਟੀ ਬੁੱਲ ਆ, ਉਹ ਕਿੰਨੇ ਕੁ ਆ ਪੰਜਾਬ 'ਚ? ਜੇ ਕੋਈ ਜਾਣਦਾ ਪੀਟੀ ਬੁੱਲ ਜਿਹਦੀਆਂ ਧੀਆਂ, ਪੀਟੀ ਬੁੱਲ ਮੈਂ ਦੱਸ ਦੇਵਾਂ ਥੋੜਾ ਜਿਹਾ ਡੀਪਲੀ ਕਿ ਪੀਟੀ ਬੁੱਲ ਉਹਨੂੰ ਕਹਿੰਦੇ ਆ ਦੋਸਤੋ ਜਿਹੜਾ ਪ੍ਰੋਜਨੀ ਟੈਸਟਡ ਬੁੱਲ। ਪੀਟੀ ਦੀ ਫੁੱਲ ਫਾਰਮ ਇਹ ਆ ਵੀ ਜਿਹਦੀਆਂ ਧੀਆਂ ਕਮ ਸੇ ਕਮ 15-20 ਝੋਟੀਆਂ ਫੀਲਡ 'ਚ ਲਾਈਵ ਚਵਾਈ ਕਰ ਗਈਆਂ ਹੋਣ, ਉਹਨੂੰ ਆਪਾਂ ਪੀਟੀ ਬੁੱਲ ਕਹਿ ਸਕਦੇ ਆ।
ਪੀਟੀ ਬੁੱਲ ਦਾ ਸੀਮਨ ਲਾਉਣ ਦਾ ਕਾਰਨ ਇੱਕ ਇਹ ਵੀ ਹੁੰਦਾ, ਇੱਕ ਫਾਰਮਰ ਵੀਰ ਦਾ ਇੰਨਾ ਕੁ ਫਾਇਦਾ ਹੋਣਾ ਹੁੰਦਾ ਕਿ ਉਹਨੇ ਇੱਕ ਕੱਟੀ ਮੰਨ ਲਓ ਲੈ ਲਈ, ਸਾਂਭ ਲਈ ਕਿਸੇ ਸਾਹਣ ਦੀ, ਮੰਨ ਲਓ ਉਹਦੇ ਫਾਰਮ 'ਚ ਆ ਗਈ ਹਨਾ, ਉਹਨੂੰ 3 ਸਾਲ 4 ਸਾਲ ਸਾਂਭ ਕੇ ਸਵਾਈ ਚਵਾਈ ਮੰਨ ਲਓ ਉਹਦੀ ਕਰਾਉਣੀ ਆ ਉਹਨੇ, ਸੂ ਪਈ ਹਨਾ। ਉਸ ਤੋਂ ਬਾਅਦ ਜੇ ਉਹ ਦੁੱਧ 8 ਕਿਲੋ ਦਿੰਦੀ ਆ ਦੂਸਰੇ ਝੋਟੇ ਦੀ, ਤਾਂ ਉਹ ਫਾਰਮ ਜਮਾਂ ਖਤਮ ਹੋ ਜਾਂਦਾ। ਜੇ ਉਹੀ ਕੱਟੀ 14-15 ਤੇ ਜਾਂਦੀ ਆ, ਪੀਟੀ ਬੁੱਲ ਦਾ ਸੀਮਨ ਲਾਇਆ ਹੋਵੇ, ਤਾਂ ਉਹ ਫਾਰਮ ਸਕਸੈਸਫੁਲ ਹੋ ਜਾਂਦਾ। ਪੀਟੀ ਬੁੱਲ ਦਾ ਸੀਮਨ ਲਾਉਣਾ ਮੰਨ ਲਓ ਬਹੁਤ ਹੀ ਫਾਇਦੇਮੰਦ ਸੌਦਾ, ਕੋਈ ਘਾਟੇ ਵਾਲਾ ਸੌਦਾ ਨਹੀਂਗਾ। ਸੋ ਕਿਸਾਨ ਭਰਾਵੋ, ਜਿਹੜੇ ਮੇਰੇ ਵੀਰ ਨਾਲ ਜੁੜ ਗਏ, ਇਹਨਾਂ ਅੱਗੇ ਮੈਂ ਇੱਕ ਰਿਕੁਐਸਟ ਕਰਦਾ ਵਾਂ ਕਿ ਯਾਰ ਸ਼ੇਅਰ ਕਰ ਦਿਓ ਯਾਰ, ਇੱਕ ਇੱਕ ਵਾਰੀ ਨੱਪ ਦਿਓ ਬਟਨ ਸ਼ੇਅਰ ਦਾ ਜੇ ਮੇਰੇ ਭਰਾ ਹੋ ਤੁਸੀਂ। ਗੱਲਾਂ ਬਾਤਾਂ ਜ਼ਰੂਰ ਮੈਂ ਕੰਮ ਦੀਆਂ ਕਰੂੰਗਾ ਤੁਹਾਡੇ ਨਾਲ, ਕੋਈ ਫਾਲਤੂ ਦਾ ਆਪਾਂ ਉਹ ਬਕਵਾਸ ਨਹੀਂ ਮਾਰਦੇ, ਜਿੰਨੀ ਕੁ ਨੌਲੇਜ ਰੱਖਦੇ ਆ। ਤੇ ਮੇਰਾ ਦਾਦਾ ਇੱਕ ਗੱਲ ਕਹਿੰਦਾ ਹੁੰਦਾ ਸੀ, ਕਹਿੰਦਾ ਪੁੱਤ ਜਿੰਨੀ ਨੌਲੇਜ ਆ ਵੰਡ ਦੇਣੀ ਚਾਹੀਦੀ ਆ, ਐਂਡ ਨੂੰ ਤਾਂ ਮਿੱਟੀ, ਇਹ ਮਿੱਟੀ ਬਣ ਕੇ ਜਾਣਾ ਸਾਰਿਆਂ ਨੇ, ਕਿਸੇ ਨੇ ਕੁਛ ਨਹੀਂ ਨਾਲ ਲਿਜਾਣਾ, ਤੇ ਵੰਡ ਦੇਣੀ ਚਾਹੀਦੀ। ਵਾਕਿਆ ਉਹਦੀ ਗੱਲ ਸਹੀ ਆ, ਨੌਲੇਜ ਵੰਡ ਦੋ, ਇਹਦੇ ਦਿਲ 'ਚ ਨਹੀਂ ਰੱਖਣੀ ਚਾਹੀਦੀ। ਸੋ ਇਸ ਕਰਕੇ ਪੀਟੀ ਬੁੱਲ ਦਾ ਸੀਮਨ ਵਰਤਣਾ ਚਾਹੀਦਾ। ਤੇ ਪੀਟੀ ਬੁੱਲ ਕਿਹੜੇ ਆ ਪੰਜਾਬ ਦੇ ਵਿੱਚ, ਜਿਹੜੇ ਆਪਾਂ ਨੀਲੀ ਰਾਵੀ ਦੇ ਜਿਨ੍ਹਾਂ ਨੂੰ ਆਪਾਂ ਪੀਟੀ ਬੁੱਲ ਕਹਿ ਸਕਦੇ ਆ, ਉਹਨਾਂ ਦੇ ਬਾਰੇ ਜਾਣਕਾਰੀ ਤੁਸੀਂ ਜ਼ਰੂਰ ਦਿਓ, ਕਿਉਂਕਿ ਮੇਰੇ ਧਿਆਨ ਦੇ ਵਿੱਚ ਹਜੇ ਪੂਰੇ ਮੈਂ ਕਹਿ ਨਹੀਂ ਸਕਦਾ ਪੂਰਾ ਸਕਸੈਸਫੁਲ ਤਰੀਕੇ ਨਾਲ ਵੀ ਆ ਇਹਨੂੰ ਸੀਮਨ ਲਾ ਲਓ, ਪੀਟੀ ਬੁੱਲਾਂ 'ਚ ਆ ਗਿਆ ਸੋਹਣਾ ਨਾ। ਬਾਕੀ ਫਿਰ ਵੀ ਚਲੋ ਜਿਹੜੇ ਮੇਰੇ ਵੀਰ ਨੌਲੇਜ ਰੱਖਦੇ ਆ, ਦੱਸਿਓ ਜ਼ਰੂਰ ਵੀ ਪੰਜਾਬ ਦੇ ਵਿੱਚ ਪੀਟੀ ਬੁੱਲ ਕਿਹੜੇ ਕਿਹੜੇ ਆ, ਜਿਨ੍ਹਾਂ ਦੀਆਂ ਝੋਟੀਆਂ ਇੱਕ ਨਾਰਮਲ 7-8 ਕਿਲੋ ਵਾਲੀ ਦੀ ਕੁੱਖ ਦੇ ਵਿੱਚੋਂ ਜਨਮ ਲੈ ਕੇ 12 ਕਿਲੋ 13 ਕਿਲੋ ਦੁੱਧ ਦਿੱਤਾ ਹੋਵੇ ਝੋਟੀ ਨੇ, ਸੋ ਉਹਨੂੰ ਆਪਾਂ ਪੀਟੀ ਬੁੱਲ ਮੰਨ ਸਕਦੇ ਆ। ਹੁਣ ਅੱਗੇ 3 ਨੰਬਰ ਤੇ ਜਿਹੜੀ ਮੈਂ ਗੱਲ ਕਰਨੀ ਸੀ, ਸਾਹਮਣੇ ਇੱਕ ਮੱਝ ਤੁਸੀਂ ਦੇਖਦੇ ਆ, ਇਹਦੇ ਪਿਓ ਦੀ ਵੀ ਕਿਸੇ ਸਮੇਂ ਬਹੁਤ ਤੂਤੀ ਬੋਲਦੀ ਸੀ। ਬਹੁਤ ਚੰਗੇ ਖਾਨਦਾਨ ਦੀ ਮੱਝ ਆ ਇਹ। ਇਹ ਮੱਝ ਪੱਪੂ ਸੰਧੂ ਵਾਲੀ ਬਲੱਡ ਲਾਈਨ ਚੋਂ ਮੱਝ ਆ ਗਈ ਆ। ਸੋ ਸਾਹਨ ਦਾ ਨਹੀਂ ਮੈਂ ਨਾਮ ਲੈਂਦਾ, ਕਿਉਂਕਿ ਆਪਾਂ ਕਿਹੜਾ ਉਹਦੇ ਕਹਿਣ ਨੂੰ ਕਿਸੇ ਨਾਲ ਕੋਈ ਆਪਣਾ ਕੋਈ ਕੰਪੀਟੀਸ਼ਨ ਤਾਂ ਹੈ ਨਹੀਂ, ਆਪਾਂ ਤਾਂ ਇੱਥੇ ਬਰੀਡਿੰਗ ਕਰਨ ਵਾਸਤੇ ਮੱਝ ਲਈ ਆ। ਇਹ ਮੱਝ ਨੂੰ 1.5 ਸਾਲ ਹੋ ਗਿਆ ਸੂਈ ਨੂੰ, ਇਹਦੇ ਉੱਪਰ ਦੋ ਵਾਰ ਸੀਮਨ ਲਾਇਆ। ਚਲੋ ਅਗਲੇ ਨੂੰ ਵੀ ਹੁੰਦਾ ਕਿ ਯਾਰ ਨਵੇਂ ਸਾਹਣ ਫੀਲਡ 'ਚ ਆਏ, ਆਪਾਂ ਸੀਮਨ ਲਾਈਏ, ਪਰ ਸੀਮਨ ਕਨਸੀਵ ਹੀ ਨਹੀਂ ਕੀਤਾ। ਕਨਸੀਵ ਨਾ ਕਰਨ ਦਾ ਕਾਰਨ ਕੀ ਆ ਕਿ ਇੱਕ ਝੋਟਾ 300 ਟੀਕੇ ਦੀ ਡੋਜ਼ ਦਿੰਦਾ ਆ, ਤੇ ਜਦੋਂ ਇੱਕ ਵਾਰ ਮੱਝ ਤੇ ਸਾਹਣ ਟੱਪਦਾ ਤੇ ਸਮਝ ਲਓ ਉਹਦੇ ਅੰਦਰ 300 ਟੀਕਾ ਚੱਲ ਜਾਂਦਾ ਮੱਝ ਦੇ ਅੰਦਰ। ਸੋ ਇੱਕ ਨੈਚੁਰਲ ਹੁੰਦੀ ਆ ਯਾਰ, ਜਿਹੜੀ ਨੈਚੁਰਲ ਕੁਦਰਤ ਨੇ ਚੀਜ਼ ਬਣਾਈ ਆ, ਆਪਾਂ ਉਹਨੂੰ ਅਣਦੇਖਿਆ ਨਹੀਂ ਕਰ ਸਕਦੇ। ਜੇ ਨੈਚੁਰਲ ਕਿਤੇ ਸਾਹਣ ਨਾਲ ਮੇਟ ਹੋਈ ਹੁੰਦੀ ਤਾਂ ਹੁਣ ਨੂੰ ਇਹ ਦੁਬਾਰਾ ਸੂਣ ਦੇ ਨੇੜ ਹੋਣੀ ਸੀਗੀ ਕਰਮ ਵਾਲੀ। ਸੋ ਇੱਕ ਤਾਂ ਨੈਚੁਰਲ ਜਿਹੜਾ ਸਿਸਟਮ ਆ, ਮੈਂ ਸਾਹਨਾਂ ਵਾਲਿਆਂ ਅੱਗੇ ਇਹੀ ਰਿਕੁਐਸਟ ਕਰਦਾ ਕਿ ਯਾਰ ਮਾਤੜ ਗਰੀਬ ਦੀ ਹਰ ਇੱਕ ਦੀ ਸੁਣਿਆ ਕਰੋ, ਛੱਡਿਆ ਕਰੋ ਯਾਰ ਸਾਹਣ।
ਨੰਬਰ 2 ਤੇ ਮੈਂ ਸਾਰੇ ਸਾਹਨਾਂ ਵਾਲਿਆਂ ਅੱਗੇ ਇਹੀ ਬੇਨਤੀ ਕਰਦਾ ਕਿ ਯਾਰ ਗੜਵਾਸੂ ਯੂਨੀਵਰਸਿਟੀ ਹੋ ਗਈ ਜਾਂ ਹਿਸਾਰ ਸੀਮਨ, ਜਿਹੜੇ ਸੀਮਨ ਬੈਂਕਾਂ ਵਾ, ਉੱਥੋਂ ਸੀਮਨ ਤਿਆਰ ਕਰਿਆ ਕਰੋ। ਕੁਛ ਸੀਮਨ ਹੁਣ ਘਰ ਘਰ ਬਣਾਉਣ ਲੱਗ ਪਏ ਬੰਦੇ ਨਾ, ਘਰ ਆ ਕੇ ਡਾਕਟਰ ਬਣਾ ਜਾਂਦੇ ਆ। ਓਨੀ ਸਫਾਈ, ਓਨੀ ਟੈਕਨੋਲੋਜੀ ਨਹੀਂ ਬਣਦੀ ਗੀ, ਕਿਉਂਕਿ ਫਿਰ ਵੀ ਫਰਕ ਰਹਿ ਜਾਂਦਾ ਯਾਰ, 19-21 ਦਾ ਫਰਕ ਰਹਿ ਜਾਂਦਾ ਵਾ। ਉਹ ਵੀ ਇੱਕ ਬਹੁਤ ਵੱਡਾ ਮੈਨੂੰ ਲੱਗਾ ਇਹ ਚੀਜ਼, ਮੈਨੂੰ ਥੋੜ੍ਹੀ ਜਿਹੀ ਪੀੜ ਹੋਈ, ਕਿਉਂਕਿ ਮੈਂ ਤਾਂ ਨੈਚੁਰਲ ਮੱਝਾਂ ਮਿਲਾ ਲਿਆਉਣਾ ਸਾਹਨਾਂ ਨਾਲ, ਪਰ ਆਮ ਮਾਤੜ ਬੰਦੇ ਯਾਰ ਨਹੀਂ ਮਿਲਾ ਸਕਦੇ। ਸੋ ਇਸ ਕਰਕੇ ਮੈਂ ਇਹੀ ਗੱਲ ਕਰਨੀ ਚਾਹੁੰਦਾ ਕਿ ਜ਼ਰੂਰ ਦੋਸਤੋ ਇਹ ਚੀਜ਼ ਦਾ ਖਾਸ ਖਿਆਲ ਰੱਖਿਆ ਕਰੋ ਵੀ ਨੈਚੁਰਲ ਜਿਹੜਾ ਜ਼ਰੂਰ ਸੀਮਨ ਨੈਚੁਰਲ ਵੱਲ ਜ਼ਿਆਦਾ ਜਾਓ, ਵੀ ਜਿਹੜਾ ਨੈਚੁਰਲ ਆਪਾਂ ਸਾਹਨ ਨਾਲ ਮੇਟ ਕਰਾ ਲਿਆਉਣੀ ਆ, ਉਹਦੇ ਨਾਲ ਦੀ ਰੀਸ ਨਹੀਂ ਗੀ। ਸੋ ਇੰਨਾ ਕੁ ਖਿਆਲ ਰੱਖਿਆ ਕਰੋ। ਬਾਕੀ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਕਿ ਜੇ ਤੁਸੀਂ ਸਾਹਣ ਹੀ ਆਪਣੇ ਫਾਰਮ 'ਚ ਕੋਈ ਚੰਗਾ ਰੱਖ ਲਵੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਚੀਜ਼ ਦਾ ਤੁਹਾਨੂੰ ਰਿਜ਼ਲਟ ਜ਼ਰੂਰ ਮਿਲ ਜੂਗਾ। ਰਿਜ਼ਲਟ ਮੈਂ ਤੁਹਾਨੂੰ ਤਾਂ ਕਹਿਣਾ ਪਿਆ ਵਾਂ ਕਿਉਂਕਿ ਬਹੁਤੇ ਵੀਰ ਇਹ ਚੀਜ਼ ਨੂੰ ਜਾਣਦੇ ਆ ਵੀ ਸਮਾਂ ਜਿਹੜਾ ਪੀਟੀ ਬੁੱਲ ਆ ਨਾ, ਪੀਟੀ ਬੁੱਲ ਤੇ ਆਪਾਂ ਨੂੰ ਜਦੋਂ ਪਤਾ ਲੱਗ ਗਿਆ ਵੀ ਆਹ ਪੀਟੀ ਬੁੱਲ ਆ, ਪੀਟੀ ਬੁੱਲ ਤੇ ਆਪਣਾ ਸਮਾਂ ਨਹੀਂ ਖਰਾਬ ਹੁੰਦਾ। ਤੇ ਜੇ ਆਪਾਂ ਕਹਿ ਦਈਏ ਵੀ ਦੂਜਾ ਸਾਹਣ ਲਾ ਲਿਆ, ਸੀਮਨ ਲਾ ਲਿਆ, ਜਿਹੜੇ ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਮੰਨ ਲਓ ਅਣਦੇਖੀ ਭੱਜੇ ਫਿਰਦੇ ਆ, ਉਹ ਚੀਜ਼ ਆਪਣੀ ਬੈਕ ਵੱਜੂਗੀ ਵੀ ਆਪਾਂ 5 ਸਾਲ ਪਿੱਛੇ ਹੋ ਜਾਵਾਂਗੇ। ਸੋ ਇਹ ਚੀਜ਼ ਦਾ ਜਿਹੜਾ ਰਿਜ਼ਲਟ ਹੈ ਨਾ ਦੋਸਤੋ, ਕੁਝ ਸਮਾਂ ਪਾ ਕੇ ਆਪਾਂ ਨੂੰ ਦੇਖਣ ਨੂੰ ਮਿਲੂਗਾ ਕਿ ਜੇ ਆਪਾਂ ਗਲਤ ਸੀਮਨ ਲਾਈ ਜਾਂਦੇ ਆ, ਪੀਟੀ ਬੁੱਲ ਨਹੀਂ ਆਪਾਂ ਯੂਜ਼ ਕਰਦੇ ਆ, ਚੰਗਾ ਸਾਹਣ ਨਹੀਂ ਜਿਹਦੀ। ਮੈਂ ਇਹੀ ਕਹਿਣਾ ਹੁੰਦਾ ਯਾਰ, ਜੇ ਪੀਟੀ ਨਹੀਂ ਦੇਖਿਆ, ਉਹਦੀ ਮਾਂ ਨੇ ਲਾਈਵ ਚਵਾਈ ਕਰਾਈ ਆ, ਬਸ ਉਹ ਵੇਖ ਲਓ, ਉਹਦਾ ਪਿਓ ਚੰਗਾ ਯਾਰ, ਉਹ ਦੇਖ ਲਓ ਤੇ ਸਾਹਣ ਦਾ ਸੀਮਨ ਲਾ ਲਓ, ਹਨਾ। ਸੋ ਇਸ ਕਰਕੇ ਕਿਸਾਨ ਭਰਾਵੋ, ਇਹ ਗੱਲ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕੀਤੀ ਕਿ ਨੈਚੁਰਲ ਮੱਝਾਂ ਮਿਲਾ ਲਓ, ਮੱਝ ਕਦੇ ਖਰਾਬ ਨਹੀਂ ਹੁੰਦੀ। ਆ 5 ਕਿਲੋ ਦੁੱਧ ਸੀ ਜਿੱਦਣ ਬਾਪੂ ਲੈ ਕੇ ਆਇਆ ਖਰੀਦ ਕੇ, ਹਨਾ, ਆਪਣੇ ਫਾਰਮ ਤੇ ਆ ਗਈ। ਪਰ ਜੇ ਇਹ ਕਰਮਾਂ ਵਾਲੀ ਦੁੱਧ ਸੁੱਕ ਜਾਂਦੀ ਤਾਂ ਵੀਰ ਇਹ ਵੀ 2 ਨੰਬਰ 'ਚ ਚੱਲ ਜਾਣੀ ਸੀ। ਹੁਣ ਕਿੱਡੇ ਸੋਹਣੇ ਬਲੱਡ ਦੀ ਇਹ ਮੱਝ ਆ, ਝੋਟੀ ਆ, ਹਜੇ ਦੂਜਾ ਸੂਆ ਗਾਂਹ ਇਹਨੇ ਸੂਣਾ ਆ। 1.5 ਸਾਲ, 2 ਸਾਲ ਦੇ ਨੇੜੇ ਦਾ ਸਮਾਂ ਹੋ ਗਿਆ, ਇਹਨੂੰ ਸੀਮਨ ਨਹੀਂ ਸਹੀ ਮਿਲਿਆ ਤੇ ਪ੍ਰੋਬਲਮ ਕਿੱਡੀ ਖੜ੍ਹੀ ਹੋ ਗਈ। ਸੋ ਇਹ ਗੱਲ ਆਪਾਂ ਕਰਦੇ ਆਂ ਵੀ ਥੋੜ੍ਹਾ ਜਿਹਾ ਇਸ ਚੀਜ਼ ਦਾ ਖਾਸ ਧਿਆਨ ਰੱਖੋ ਕਿ ਨੈਚੁਰਲ ਜਿਹੜੀ ਮੇਟ ਕਰਾ ਲਿਆ ਕਰੋ। ਤੇ ਬਾਕੀ ਜਿਹੜਾ ਸੀਮਨ ਆ ਬਣਾਉਣੇ, ਮੇਰੇ ਜਿੰਨੇ ਵੀ ਬਰੀਡਰ ਵੀਰ ਆ, ਥੋੜ੍ਹਾ ਜਿਹਾ ਯਾਰ ਇੰਨਾ ਕੁ ਕਰਿਆ ਕਰੋ ਕਿ ਜਿੱਥੇ 300 ਟੀਕਾ ਬਣਦਾ, ਉੱਥੇ 200 ਹੀ ਬਣਾ ਲਿਆ ਕਰੋ। ਪਰ ਕੁਆਲਿਟੀ ਹੈ ਸਪਰਮ ਜਿਹੜੇ ਟੌਪ ਦੀ ਕੁਆਲਿਟੀ ਹੋਵੇ, ਕਿਉਂਕਿ ਫਾਰਮਰ ਕਿਸਾਨ ਜਿਹੜੇ ਆ ਤੁਹਾਡੇ ਤੇ ਬੜਾ ਵਿਸ਼ਵਾਸ ਕਰਦੇ ਆ ਤੇ ਉਹਨਾਂ ਦਾ ਫਾਇਦਾ ਹੋ ਸਕੇ। ਸੋ ਇਹ ਗੱਲਾਂ ਬਾਤਾਂ ਤੁਹਾਡੇ ਨਾਲ ਅੱਜ ਕਰਨੀਆਂ ਸੀ। ਤੇ ਮੇਰੇ ਵੀਰ ਜਿਹੜੇ ਲਾਈਵ 'ਚ ਜੁੜੇ ਆ ਯਾਰ, ਸ਼ੇਅਰ ਜੇ ਕਰ ਦਿੰਦੇ ਤਾਂ ਬਹੁਤਾ ਧੰਨਵਾਦ ਸੀ। ਬਾਕੀ ਆਪਣੇ ਫਾਰਮ ਤੇ ਇੱਕ ਝੋਟੀ ਫੋਰ ਸੇਲ ਵੀ ਆ ਦੋਸਤੋ। ਉੱਠ ਪੁੱਤ ਓਏ, ਉੱਠ ਕਰਮਾਂ ਵਾਲੀਏ, ਉੱਠ ਉੱਠ, ਖੜ੍ਹੀ ਹੋ।
ਸੋ ਪੰਜਵਾਂ ਮਹੀਨਾ ਇਹਨੂੰ ਚੱਲਦਾ ਪਿਆ ਕਰਮ ਵਾਲੀ ਨੂੰ, ਟੇਢੇ ਕੱਦ ਚ ਆ ਦੋਸਤੋ, ਤੁਸੀਂ ਦੇਖ ਸਕਦੇ, ਬੜੇ ਵੀਰਾਂ ਨੇ ਡਿਮਾਂਡ ਕੀਤੀ ਸੀ। ਲੋਲੀ ਪੋਲੀ ਵੀ ਬਹੁਤ ਜ਼ਿਆਦੀ ਆ ਤੇ ਇਹਦੀ ਤੁਹਾਨੂੰ ਮੈਂ ਨਾ ਅਡਰ ਕੁਆਲਿਟੀ ਦਿਖਾਉਣਾ ਆ। ਕਿਆ ਬਾਤਾਂ, ਇਹਨੇ ਅਡਰ ਬਣਾਇਆ ਹੁਣ ਸ਼ੁਰੂ ਕਰਤਾ ਕਰਮ ਵਾਲੀ ਨੇ ਤੇ ਹਜੇ ਇਹਦੇ 5, 5.5 ਮਹੀਨੇ ਪਏ ਆ। ਆ ਵੇਖੋ ਇਹਦੀ ਝੋਲੀ ਵੇਖੋ, ਕਰੋ ਚੈੱਕ। ਆ ਵੇਖੋ ਦੋਸਤੋ, ਆ ਝੋਲੀ ਤੇ ਆ ਜਿਹੜਾ ਥਣ ਇਹਨੂੰ ਲੱਗਾ, ਹਜੇ ਬੱਚਾ ਹੀ ਆ, ਮੰਨ ਲਓ ਕਿ ਤਿਆਰ ਹੋਣੀ ਆ ਕਰਮ ਵਾਲੀ। ਤੇ ਭਲਾਂ ਦੀ ਇੱਧਰ ਮੈਂ ਇਹਦੇ ਰੋਂਗ ਸਾਈਡ ਬੈਠਾ, ਵੇਖੋ ਇਹਨੇ ਪੂਛ ਚੱਕ ਲਈ ਐ। ਇਹੋ ਜਿਹਾ ਬਲੱਡ ਆ, ਬਲੱਡ ਐਵੇਂ ਨਹੀਂ ਮੈਂ ਬਾਰਡਰ ਬੈਲਟ, ਬਾਰਡਰ ਬੈਲਟ ਰੌਲਾ ਪਾਈ ਜਾਂਦਾ ਰਹਿੰਦਾ। ਇਹ ਵੀ ਕਾਰਨ ਆ ਦੋਸਤੋ, ਠੰਡਾ ਸੀਲਪਨ ਕਰਮ ਵਾਲੀ ਦੀ, ਬਿਲਕੁਲ ਸਕਿਨ ਪਤਲੀ ਆ, ਸਿੰਗਲ ਹੱਡੀ ਆ ਕਰਮ ਵਾਲੀ, ਪੂਛ ਬਿਲਕੁਲ ਬਰੀਕ ਆ। ਵੇਖੋ ਪਲਾਠਾ ਬਣਾ ਲਓ, ਭੋਰਾ ਜਿੰਨੀ ਹੱਡੀ ਨਹੀਂ, ਜੇ ਹੱਡੀ ਹੁੰਦੀ ਇਹਨੇ ਬੁੜਕ ਕੇ ਵੱਜਣਾ ਸੀ। ਤੇ ਸੀਲ ਸਲਾਗਾ ਕਰਮ ਵਾਲੀ ਆ ਵੇਖੋ, ਜਿੱਦਾਂ ਮਰਜ਼ੀ ਇਹਦੇ ਮੂੰਹ 'ਚ ਹੱਥ ਪਾਈ ਫਿਰੋ, ਬਲੱਡ ਹੁੰਦਾ ਇਹ ਬਲੱਡ ਦੋਸਤੋ ਇਹਨੇ ਡੋਮੀਨੇਟ ਕਰਨਾ ਆਪਦੇ ਬੱਚੇ 'ਚ। ਜਦੋਂ ਇਹਦੇ ਬੱਚੇ 'ਚ ਬਲੱਡ ਆਊਗਾ ਤੇ ਕਿਸੇ ਸਮੇਂ ਇਹਦਾ ਵੀ ਰਿਜ਼ਲਟ ਵੇਖਣ ਨੂੰ ਵਧੀਆ ਹੀ ਆਊਗਾ। ਸੋ ਇਹ ਸੀ ਝੋਟੀ ਆਪਣੇ ਕੋਲੇ ਇਸ ਟਾਈਮ ਫੋਰ ਸੇਲ। ਤੇ ਬਾਕੀ ਆ ਗਈ ਆਪਣੀ ਗੁਲਾਬ। ਗੁਲਾਬੇ ਓਏ, ਓ ਗੁਲਾਬੇ, ਕੀ ਕਰਦਾ? ਨਾ ਪੁੱਤ, ਇਲਤ ਨਹੀਂ ਕਰੀਦੀ ਹੁੰਦੀ। ਇਹ ਸਾਡਾ ਲਾਡਲਾ ਪੁੱਤ ਆ। ਲਾਡਲਾ ਪੁੱਤ ਤਾਂ ਵਾ ਕਿਉਂਕਿ ਇਹਨੂੰ ਕੋਈ ਨਹੀਂ ਦਬਕਾ ਮਾਰਦਾ, ਇਹ ਸ਼ਰਾਰਤਾਂ ਜਿੰਨੀਆਂ ਮਰਜ਼ੀ ਕਰੀ ਜਾਵੇ। ਹੁਣ ਪਰ ਇਹਨੂੰ ਮੇਰੇ ਲਾਣੇਦਾਰ ਨੇ ਬਾਪੂ ਨੂੰ ਇੱਕ ਦਿਨ ਇਹਨੇ ਇਲਤ ਕੀਤੀ ਆ, ਖਿੱਚ ਕੇ ਲੈ ਗਈ ਤੇ ਉਹਨੇ ਇਹਦੇ ਆ ਧਲਿਆਰਾ ਪਾਤਾ ਨਹੀਂ, ਉਹ ਕਹਿੰਦਾ ਜੀ ਮੈਂ ਤਾਂ ਪਟਾ ਜਿਹਾ ਪਾਇਆ ਸੀਗਾ ਤੇ ਉਦਾਂ ਹੀ ਖੁੱਲ੍ਹੀ ਛੱਡ ਦਈਦੀ ਸੀ। ਪਰ ਹੁਣ ਇਹ ਥੋੜ੍ਹੀ ਜਿਹੀ ਕਹਿੰਦੇ ਆ ਨਾ ਕਿ ਖੁਰਾਕ ਖਾਧੀ ਦੱਸਦੀ ਆ ਵੀ ਮੈਂ ਖਾਧਾ ਕੁਛ। ਤੇ ਬਾਕੀ ਸਿੰਗ ਜ਼ਰੂਰ ਥੋੜ੍ਹੇ ਜਿਹੇ ਮੋਟੇ ਜਿਹੇ ਕੱਢੀ ਆਉਂਦੀ ਆ, ਵੇਖੋ ਕਰਮ ਵਾਲੀ ਕਿੱਦਾਂ ਦੇ ਲੈ ਜਾਂਦੀ ਆ ਤੇ ਵਾਹਿਗੁਰੂ ਨੂੰ ਪਤਾ। ਬਾਕੀ ਆ ਗਈ ਦੋਸਤੋ ਮੀਣੀ। ਜੇ ਕਿਸੇ ਨੂੰ ਕੋਈ ਡੰਗਰ ਵਪਾਰ ਵਾਸਤੇ ਚਾਹੀਦਾ ਹੋਵੇ ਦੋਸਤੋ, ਤਾਂ ਵੀ ਸੰਪਰਕ ਕਰ ਲਿਓ। ਤੇ ਮਿਲਦੇ ਹਾਂ ਬਹੁਤ ਜਲਦ ਫੇਰ ਇੱਕ ਆਪਾਂ ਨਵੀਂ ਅਪਡੇਟ ਲੈ ਕੇ। ਸੋ ਅੱਜ ਦੀਆਂ ਗੱਲਾਂ ਬਾਤਾਂ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਫੇਰ ਮਿਲਦੇ ਹਾਂ ਦੋਸਤੋ, ਕਿਉਂਕਿ ਲਾਈਵ ਵੀ ਕਿਤੇ ਕਿਤੇ ਕਰ ਲੈਣਾ ਚਾਹੀਦਾ ਹਨਾ। ਦੇਖੋ ਤੁਸੀਂ ਝੋਟੀ ਇਹਦੀ ਵੀ ਡੀਲ ਡੋਲ ਦੇਖੋ ਕਰਮ ਵਾਲੀ ਦੀ। ਇਹ ਆਪਾਂ ਮਿਲਾ ਤਾਂ ਦਿੱਤੀ ਆ, ਪਿਛਲੇ ਆ ਐਤਵਾਰ ਛੱਡ ਕੇ ਪਿਛਲੇ ਐਤਵਾਰ ਦੀ ਮੇਟ ਹੋਈ ਆ। ਇਹ ਲਾਹੌਰੀ ਦਾ ਕੱਟਾ ਬਾਈ ਕਾਕੇ ਕੋਲੇ ਤੇ ਉੱਥੇ ਭੇਜਤੀ ਸੀ ਆਪਾਂ, ਉੱਥੋਂ ਬਣ ਕੇ ਆਈ ਆ। ਅੱਗੇ ਬਾਕੀ ਹੁਣ ਵਾਹਿਗੁਰੂ ਨੂੰ ਪਤਾ, ਕਿਉਂਕਿ ਥੋੜ੍ਹਾ ਜਿਹਾ ਗਰਮੀ ਹੁਣ ਪੱਖ ਵੱਧ ਰੱਖਣ ਲੱਗ ਪਈ ਇਹਨਾਂ ਦਿਨਾਂ 'ਚ। ਕਨਸੀਵ ਕਰਨਾ ਨਾ ਕਰਨਾ, ਉਹ ਕੁਦਰਤ ਨੂੰ ਇਸ ਚੀਜ਼ ਦਾ ਪਤਾ। ਵੈਸੇ ਆਪਣੇ ਤਾਂ ਕਰਮ ਵਾਲਾ ਬਾਪੂ ਬੋਹੜ ਆਵੇ ਖੜ੍ਹਾ, ਸਿਰਾ ਹੀ ਆ, ਕਿਉਂਕਿ ਥੱਲੇ ਪੂਰੀ ਸੰਘਣੀ ਛਾਂ ਕਰ ਜਾਣੀ। ਇਹਦੀ ਉਮਰ ਕੋਈ 4 ਕੁ ਸਾਲ ਹੋ ਗਈ ਆ, ਪਰ ਇਹ ਕਹਿੰਦੇ ਆ ਸਿਆਣੇ, ਕਹਿੰਦੇ ਵੀ 7-8 ਸਾਲ ਦਾ ਜਾ ਕੇ ਪੂਰਾ ਭਰਦਾ ਫਿਰ ਜੋਬਨ 'ਚ, ਇਹ ਜਵਾਨੀ 'ਚ ਹੁੰਦਾ। ਬਾਕੀ ਉਦੋਂ ਨੂੰ ਚਲੋ ਵਧੀਆ ਗੂੜ੍ਹੀ ਛਾਂ ਕਰ ਜੂ। ਸ਼ੈੱਡਾਂ ਸ਼ੁੱਡਾਂ ਥੱਲੇੋਂ ਥੋੜ੍ਹੇ ਜਿਹੇ ਪਸ਼ੂ ਆਪਦੇ ਬਚਾ ਕੇ ਰੱਖੋ ਯਾਰ। ਨਵਾਂ ਹੀ ਟ੍ਰੈਂਡ ਚੱਲ ਗਿਆ ਪੰਜਾਬ ਦੇ ਵਿੱਚ, ਧੁੱਪ ਧੁੱਪ ਹੀ ਆ, ਨੈਚੁਰਲ ਨੈਚੁਰਲ ਹੀ ਆ। ਸੋ ਇਹ ਵੀ ਝੋਟੀ ਬਾਕਮਾਲ ਆ। ਬਾਕੀ ਜੇ ਕੋਈ ਵੀਰ ਨੂੰ ਕੋਈ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਬਾਰੇ ਜਾਣਕਾਰੀ ਲੈਣੀ ਹੋਵੇ, ਪੁੱਛਣਾ ਹੋਵੇ, ਜਦੋਂ ਮਰਜ਼ੀ ਕਾਲ ਕਰ ਲਿਓ। ਬਾਕੀ ਜੇ ਝੋਟੀ ਗੱਭਣ ਖਰੀਦਣੀ ਹੋਵੇ ਦੋਸਤੋ, ਤਾਂ ਵੀ ਕਰ ਲਿਓ ਸੰਪਰਕ। ਸੋ ਮਿਲਦੇ ਹਾਂ ਫੇਰ ਦੋਸਤੋ ਇੱਕ ਨਵੀਂ ਅਪਡੇਟ ਲੈ ਕੇ। ਤਦ ਤੱਕ ਲਈ ਜੁੜੇ ਰਹੋ ਆਪਣੇ YouTube channel ਤੇ Facebook page News Raj farm ਨਾਲ। ਸੋ ਧੰਨਵਾਦ ਸੱਜਣੋ।